ਸਿੰਘ ਪਿਤਾ ਦਾ ਨਾਮ, ਮੈਡਲ ਹੈ। ਉਸ ਤੋਂ ਬਾਅਦ ਭਾਵ ਸੀਰਤ ਕੌਰ, ਇਹਦਾ ਛੋਟਾ ਸਨਮਾਨ ਚਿੰਨ੍ਹ ਹੈ, ਪਿਤਾ ਦਾ ਸੁਰਜੀਤ ਸਿੰਘ, ਵਿਜੇ ਨਗਰ ਤੋਂ। ਭਾਵ ਸੀਰਤ ਕੌਰ, ਸੁਰਜੀਤ ਸਿੰਘ ਪਿਤਾ ਦਾ ਨਾਮ, ਵਿਜੇ ਨਗਰ ਤੋਂ, ਛੋਟਾ ਸਨਮਾਨ ਚਿੰਨ੍ਹ ਇਸ ਬੱਚੇ ਦਾ ਛੋਟਾ ਸਨਮਾਨ ਚਿੰਨ੍ਹ। ਹਾਂਜੀ, ਭਾਵ ਸੀਰਤ ਕੌਰ। ਅੱਗੋਂ ਵੀਰਪਾਲ ਕੌਰ, ਪੁੱਤਰੀ ਗੁਰਦਿੱਤ ਸਿੰਘ, ਕਮਰੇ ਵਾਲਾ ਰੋਡ, ਇਹਦਾ ਵੀ ਛੋਟਾ ਸਨਮਾਨ ਚਿੰਨ੍ਹ ਹੈ। ਵੀਰਪਾਲ ਕੌਰ, ਪੁੱਤਰੀ ਗੁਰਦਿੱਤ ਸਿੰਘ, ਕਮਰੇ ਵਾਲਾ ਰੋਡ, ਛੋਟਾ ਸਨਮਾਨ ਚਿੰਨ੍ਹ। ਕੋਮਲਪ੍ਰੀਤ ਕੌਰ, ਮੈਡਲ ਹੈ, ਪੁੱਤਰੀ ਪੂਰਨ ਸਿੰਘ, ਸਵਾਹ ਵਾਲਾ ਤੋਂ। ਕੋਮਲਪ੍ਰੀਤ ਕੌਰ, ਪੁੱਤਰੀ ਪੂਰਨ ਸਿੰਘ, ਮੈਡਲ ਹੈ, ਸਵਾਹ ਵਾਲਾ ਤੋਂ। ਗੁਰਲੀਨ ਕੌਰ, ਪੁੱਤਰੀ ਅਜੀਤ ਸਿੰਘ, ਛੋਟਾ ਸਨਮਾਨ ਚਿੰਨ੍ਹ ਹੈ। ਗੁਰਲੀਨ ਕੌਰ, ਪੁੱਤਰੀ ਅਜੀਤ ਸਿੰਘ, ਛੋਟਾ ਸਨਮਾਨ ਚਿੰਨ੍ਹ ਹੈ, ਗੋਬਿੰਦ ਨਗਰ ਤੋਂ। ਸੱਤਵੀਂ ਕਲਾਸ ਚੱਲ ਰਹੀ ਭਾਈ, ਹੁਣ ਭੁੱਲ ਗਿਆ, ਸੱਤਵੀਂ ਕਲਾਸ ਚੱਲ ਰਹੀ ਹੈ, ਅਲਰਟ ਰਹੋ ਸੱਤਵੀਂ ਵਾਲੇ। ਜਸਲੀਨ ਕੌਰ, ਪੁੱਤਰੀ ਸੁਖਦੇਵ ਸਿੰਘ, ਇਹਦਾ ਵੀ ਸ- ਛੋਟਾ ਸਨਮਾਨ ਚਿੰਨ੍ਹ ਹੈ। ਜਸਲੀਨ ਕੌਰ, ਪੁੱਤਰੀ ਸੁਖਦੇਵ ਸਿੰਘ, ਨਿਊ ਤਹਿਸੀਲ ਕੰਪਲੈਕਸ ਦਸ ਲਿਖਿਆ ਦਾ ਛੋਟਾ ਸਨਮਾਨ ਚਿੰਨ੍ਹ ਹੈ। ਉਸ ਤੋਂ ਬਾਅਦ ਹਰਨੂਰ ਸਿੰਘ, ਪਿਤਾ ਦਾ ਨਾਮ ਜਗਮੀਤ ਸਿੰਘ, ਇਹਦਾ ਮੈਡਲ ਹੈ, ਸਵਾਹ ਵਾਲੇ ਤੋਂ। ਹਰਨੂਰ ਸਿੰਘ, ਜਗਮੀਤ ਸਿੰਘ, ਮੈਡਲ ਹੈ। ਵਿੱਚ ਵੀ ਜਿਹੜਾ ਹਫ਼ਤਾਵਾਰੀ ਕਲਾਸਾਂ ਲਗਾਉਂਦਾ, ਬੱਚਿਆਂ ਨੂੰ ਗੁਰਬਾਣੀ, ਸੰਥਿਆ, ਇਤਿਹਾਸ ਦੇ ਨਾਲ ਜੋੜਦੇ ਨੇ ਔਰ ਉਹ ਸ਼ਾਇਦ ਨਹੀਂ, ਉਹਨਾਂ ਦਾ ਆਪਣਾ ਬੱਚਾ ਵੀ ਟੌਪਰ ਹੈ ਤੇ ਕਹਿੰਦੇ ਸੀ ਆਵਾਂਗੇ, ਕਿਉਂਕਿ ਜਦੋਂ ਅਸੀਂ ਵਿਚਰੀਦਾ, ਵੇਖੀਦਾ, ਕਿਉਂਕਿ ਉਹ ਗ੍ਰੰਥੀ ਇੱਕ ਭਾਈ ਜਗਦੀਸ਼ ਸਿੰਘ ਜੀ ਵੇਖੇ ਨੇ ਕਮਾਨੀਵਾਲ ਤੋਂ, ਉਹ ਲਮੋਚੜ ਵਾਲੇ ਰੋਕ ਦਿੱਤਾ ਗਿਆ ਸੀ, ਤੁਸੀਂ ਨਹੀਂ ਆਉਣਾ, ਕਿਉਂਕਿ ਉਹ ਟਰੈਕਸ ਆਪ ਕਰਕੇ ਪਿਛਲੇ ਸਿੰਘ ਸਾਹਿਬ ਨੇ ਦੋ ਟਰੈਕਸਾਂ ਲਿਆ ਕੇ ਬੱਚੇ ਲਿਆਂਦੇ, ਐਤਕੀ ਟਰੈਕਸ ਕਰਕੇ ਕੋਲੋਂ ਪੈਸੇ ਲਾ ਕੇ ਲਿਆਂਦਾ। ਦਾਸ ਨੇ ਰੋਕਿਆ, ਤੁਸੀਂ ਟੈਕਸ ਕਰਕੇ ਨਾ ਆਓ, ਤੁਹਾਡੇ ਪਿੰਡ ਦੇ ਅਸੀਂ ਸਨਮਾਨਿਤ ਕਰਨ ਜਾਵਾਂਗੇ। ਸੋ ਚੁਣਵੇਂ ਗ੍ਰੰਥੀ ਨੇ ਜਿਹੜੇ ਇਸ ਪਾਸੇ ਜੋ ਬੱਚਿਆਂ ਨੂੰ ਲਾਉਂਦੇ ਨੇ ਔਰ ਗੁਰੂ ਨਾਨਕ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਗੁਰਲੀਨ ਕੌਰ, ਜਸਲੀਨ ਕੌਰ ਹੋ ਗਏ। ਹਰਨੂਰ ਸਿੰਘ ਨਹੀਂ ਆਏ। ਸੀਰਤ ਕੌਰ, ਪੁੱਤਰੀ ਸੁਖਵੰਤ ਸਿੰਘ, ਗੁਰਦੁਆਰਾ ਬਾਬਾ ਬਚਿੱਤਰ ਸਿੰਘ, ਇਹਦੀ ਕਾਪੀ ਹੈ। ਰੀਆ ਰਾਣੀ, ਪੁੱਤਰੀ ਬਗੀਚ ਸਿੰਘ, ਇਹਦਾ ਛੋਟਾ ਸਨਮਾਨ ਚਿੰਨ੍ਹ ਹੈ, ਜੰਮੂ ਬਸਤੀ ਤੋਂ। ਰੀਆ ਰਾਣੀ, ਪੁੱਤਰੀ ਬਗੀਚ ਸਿੰਘ, ਜੰਮੂ ਬਸਤੀ ਤੋਂ, ਛੋਟਾ ਸਨਮਾਨ ਚਿੰਨ੍ਹ ਇਹਦਾ। ਉਸ ਤੋਂ ਬਾਅਦ ਅਰਸ਼ਦੀਪ ਸਿੰਘ, ਪੁੱਤਰ ਗੁਰਦੇਵ ਸਿੰਘ, ਇਹਦੀ ਕਾਪੀ ਹੈ, ਨਾਨਕ ਮਤੇ ਤੋਂ।